ਪਹਿਲਾਂ ਤੀਜੀ 'ਚ ਸੀਗਾ ਜੀ, ਹੁਣ ਮਾਸਟਰਾਂ ਨੇ ਵੀ ਇਹੀ ਕਹਿਤਾ ਵੀ ਤੁਸੀਂ ਇਹਨੂੰ ਘਰੇ ਰੱਖ ਲਓ, ਵੀ ਉੱਥੇ ਇਹਦਾ ਸਾਹ ਬਲੱਡ ਵੱਧ ਜਾਂਦਾ, ਇਸੇ ਕਰਕੇ ਇਹਨੂੰ ਪੜ੍ਹਨੋਂ ਹਟਾ ਲਿਆ।
ਹੂੰ ਹੂੰ ਹੂੰ
ਤੀਜੀ ਸੀਗਾ, ਤੀਜੀ ਚੌਥੀ।
ਇਸ ਤੋਂ ਬਾਅਦ ਉਹ ਕਹਿੰਦੇ ਵੀ Blood Sugar ਆ, ਫਿਰ ਕਹਿੰਦੇ ਗੁਰਦੇ ਖਰਾਬ ਹੋ ਗਏ ਆ।
ਹੂੰ ਹੂੰ
ਤੇ ਹੁਣ ਸਾਹ ਦੀ ਪ੍ਰੋਬਲਮ ਆ, ਬਲੱਡ ਵੀ ਬੀ ਪੀ ਵੀ ਵੱਧਦਾ ਇਹਦਾ, ਤੇ ਗੁਰਦੇ ਖਰਾਬ ਹੋਣ ਕਰਕੇ ਹੁਣ ਆਹ ਜ਼ਿਆਦਾ ਬਿਮਾਰੀ ਵੱਧ ਗਈ।
ਹੂੰ।
ਜੇ ਤੁਸੀਂ ਕੋਈ ਮਦਦ ਕਰ ਦੋਗੇ ਚੱਲ ਸਾਡੇ ਨਾਲ, ਅਸੀਂ ਹਿੱਕ ਨਾਲ ਲਾ ਲਾ ਕੇ ਪਾਏ ਆਦੇ ਬੱਚੇ। ਸਾਡੇ ਕੋਲ ਹੁਣ ਇਲਾਜ ਕਰਾਉਣ ਨੂੰ ਪੈਸਾ ਹੈ ਨਹੀਂ, ਕੰਮ ਹੈ ਨਹੀਂ। ਜੇ ਸਾਨੂੰ ਸਹਾਇਤਾ ਇੰਨੀ ਮਿਲ ਜੇ।
ਬੱਚਾ ਬਿਮਾਰ ਇਹੀ ਹੈ ਜੀ, ਗੁਰਦੇ ਖਰਾਬ ਹੈ ਇਹਦੇ।
ਹੂੰ।
ਆਪਾਂ ਨੂੰ ਤੈਨੂੰ ਪਤਾ ਦਿਹਾੜੀ ਤਿੰਨ ਚਾਰ
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ। ਅਕਸਰ ਹੀ ਸਾਨੂੰ ਇਹ ਲੱਗਦਾ ਹੈ ਕਿ ਇਨਸਾਨ ਤੰਦਰੁਸਤ ਆ, ਚੰਗਾ ਭਲਾ ਤੁਰਿਆ ਫਿਰਦਾ ਹੈ, ਪਰ ਅਸਲ ਦੇ ਵਿੱਚ ਆਪਣੇ ਅੰਦਰੋਂ ਕਿਸ ਬਿਮਾਰੀ ਦਾ ਗੁਬਾਰ ਲੈ ਕੇ ਤੁਰਿਆ ਫਿਰਦਾ ਹੁੰਦਾ, ਇਹਦਾ ਅੰਦਾਜ਼ਾ ਸਾਨੂੰ ਕਿਸੇ ਨੂੰ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਅੱਜ ਪਿੰਡ Dhilwan Kalan ਦੇ ਵਿੱਚ ਇੱਕ ਐਸੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿੱਥੇ ਇੱਕ ਛੋਟਾ ਜਿਹਾ ਬੱਚਾ ਇੱਕ ਭਿਆਨਕ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਤੇ ਉਸ ਪਰਿਵਾਰ ਦੀ ਸਾਰੀ ਦੀ ਸਾਰੀ ਪੂੰਜੀ ਉਸ ਬੱਚੇ ਦੇ ਇਲਾਜ ਦੇ ਵਿੱਚ ਚਲੀ ਜਾਂਦੀ ਆ। ਸੋ ਇਸ ਕਹਾਣੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸੋ ਆਓ ਗੱਲਬਾਤ ਕਰਦੇ ਹਾਂ ਇਸ ਪਰਿਵਾਰ ਦੇ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭੈਣ ਜੀ, ਅਹ ਕੀ ਸਮੱਸਿਆ ਕੀ ਹੈ ਜੀ ਬੱਚੇ ਨੂੰ?
ਇਹਨਾਂ ਨੂੰ ਵੀ ਪਹਿਲੋਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਸਟਾਰਟਿੰਗ ਹੋਈ ਸੀ ਬਿਮਾਰੀ, ਉਦੋਂ ਸਵੈਲਿੰਗ ਹੀ ਆਈ ਸੀਗੀ ਇਹਦੇ ਗਲੇ ਤੇ।
ਹੂੰ
ਇਸ ਤੋਂ ਬਾਅਦ ਅਸੀਂ ਕਿਹਾ ਵੀ ਕੋਈ ਮਾਮੂਲੀ ਜਿਹੀ ਕੋਈ ਬਿਮਾਰੀ ਹੋ ਗਈ ਵੀ ਕਲੇਜੂ ਵਗੈਰਾ, ਅਸੀਂ ਉਹਦਾ ਇਲਾਜ ਕਰਾਉਂਦੇ ਰਹੇ।
ਹੂੰ ਹੂੰ
ਉੱਚੀ ਉੱਚੀ ਬੋਲ
ਇਹ ਤੋਂ ਬਾਅਦ ਚਾਰ ਪੰਜ ਦਿਨ ਬਾਅਦ ਇਹ ਜ਼ਿਆਦਾ ਹੋ ਗਿਆ, ਅਸੀਂ Faridkot ਮੋਗੇ ਦਾਖਲ ਕਰਾਤਾ। ਮੋਗੇ ਵਾਲਿਆਂ ਨੇ ਸਾਨੂੰ ਪੰਜ ਛੇ ਦਿਨ ਰੱਖ ਕੇ ਜਵਾਬ ਦਿੱਤਾ, ਮੈਡੀਕਲ 'ਚ ਭੇਜਤਾ।
ਹੂੰ
ਉੱਥੇ ਦਾ ਪੰ- ਡੇਢ ਮਹੀਨੇ ਵਾਂਗੂ ਅਸੀਂ ਰੱਖਿਆ। ਇਸ ਤੋਂ ਬਾਅਦ ਉਹ ਕਹਿੰਦੇ ਵੀ Blood Sugar ਆ, ਫਿਰ ਕਹਿੰਦੇ ਗੁਰਦੇ ਖਰਾਬ ਹੋ ਗਏ ਆ।
ਹੂੰ ਹੂੰ
ਤੇ ਹੁਣ ਸਾਹ ਦੀ ਪ੍ਰੋਬਲਮ ਆ, ਬਲੱਡ ਵੀ ਬੀ ਪੀ ਵੀ ਵੱਧਦਾ ਇਹਦਾ, ਤੇ ਗੁਰਦੇ ਖਰਾਬ ਹੋਣ ਕਰਕੇ ਹੁਣ ਅੱਜ ਜ਼ਿਆਦਾ ਬਿਮਾਰੀ ਵੱਧ ਗਈ ਹੈ ਜੀ।
ਹੂੰ। ਅੱਛਾ, ਜਦੋਂ ਬੱਚਾ ਇਹ ਬਿਮਾਰ ਹੁੰਦਾ, ਕੀ ਪ੍ਰੋਬਲਮ ਅਸਲ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਹੈ?
ਇਹਨੂੰ ਸਵੈਲਿੰਗ ਹੀ ਜ਼ਿਆਦਾ ਆਉਂਦੀ ਹੈ, ਵੀ ਸਾਰਾ ਸੁੱਜ ਫੁੱਲ ਜਾਂਦਾ, ਖਾਣਾ ਪੀਣਾ ਛੁੱਟ ਜਾਂਦਾ ਇਹਦਾ,
ਚਾਰ ਦਾ ਬੰਨ ਪੈਂਦਾ।
ਹੂੰ
ਤੇ ਪਿਸ਼ਾਬ ਦਾ ਬੰਨ ਪੈ ਕੇ ਬਾਅਦ 'ਚ ਇਹਦਾ ਬਲੱਡ ਹੀ ਵਧਣ ਲੱਗ ਜਾਂਦਾ, ਸਾਹ ਦੀ ਪ੍ਰੋਬਲਮ, ਸਾਹ ਆਉਣ ਦੀ ਵੀ ਦਿੱਕਤ ਆਉਂਦੀ ਹੈ।
ਹੂੰ
ਹੁਣ ਅਸੀਂ ਚਾਰ ਸਾਲ ਹੋ ਗਏ ਇਹਨੂੰ ਦਵਾਈ ਦਵਾਉਂਦੇ ਨੂੰ, ਪਰ ਹੁਣ ਕੋਈ ਫਰਕ ਨਹੀਂ ਗਾ।
ਹੂੰ।
ਹੂੰ
ਨਾ ਹੁਣ ਆਪਦੀ ਇੰਨੀ ਆਮਦਨ ਹੈਗੀ ਆ ਵੀ ਇਹਨੂੰ ਲੈ ਕੇ ਭੱਜ ਲਈਏ। ਜੋ ਕਮਾਉਂਦੇ ਆ ਸਭ ਘਰ ਦਾ ਖਰਚਾ ਏ, ਜੋ ਉਹਦੀ ਦਵਾਈ ਬੂਟੀ ਦਾ ਨਿਕਲਦਾ, ਉਹਨਾਂ ਹੈ ਨਹੀਂ ਵੀ ਜੇ ਉਸ ਇਲਾਜ ਕਰਾ।
ਹੂੰ ਹੂੰ ਤੇ ਭੈਣ ਜੀ, ਉਮਰ ਕਿੰਨੀ ਹੈ ਬੱਚੇ ਦੀ?
ਇਹਦੀ ਤੇਰਾਂ ਸਾਲ।
ਤੇਰਾਂ ਸਾਲ। ਪੜ੍ਹਦਾ ਹੈ? ਕਿਹੜੀ ਕਲਾਸ 'ਚ ਪੜ੍ਹਦਾ?
ਇਹ ਪਹਿਲਾਂ ਤੀਜੀ ਚ ਸੀਗਾ ਜੀ, ਹੁਣ ਮਾਸਟਰਾਂ ਨੇ ਵੀ ਇਹਨੂੰ ਕਹਿਤਾ ਵੀ ਤੁਸੀਂ ਇਹਨੂੰ ਘਰੇ ਰੱਖ ਲਓ, ਕਿਉਂਕਿ ਉੱਥੇ ਇਹਦਾ ਸਾਹ ਬਲੱਡ ਵੱਧ ਜਾਂਦਾ, ਫਿਰ ਇਸੇ ਕਰਕੇ ਇਹਨੂੰ ਪੜ੍ਹਨੋਂ ਵੀ ਹਟਾ ਲਿਆ।
ਹੂੰ ਹੂੰ ਹੂੰ
ਤੀਜੀ ਸੀਗੀ, ਹੁਣ ਤੀਜੀ ਚੌਥੀ।
ਜੀ। ਤੇ ਕਿੱਥੋਂ ਇਲਾਜ ਕਿੱਥੋਂ ਕਰਵਾ ਰਹੇ ਹੋ ਬੱਚੇ ਦਾ?
ਇਹਦਾ Faridkot ਮੈਡੀਕਲ 'ਚ।
ਮੈਡੀਕਲ ਚੋਂ।
ਹਾਂ,
ਅੱਛਾ, ਕੀ ਕਹਿਣਾ ਫਿਰ ਡਾਕਟਰਾਂ ਦਾ, ਕੀ ਕਹਿਣਾ ਗਾ?
ਡਾਕਟਰਾਂ ਕਹਿਣਾ ਵੀ ਇਹਨੂੰ ਦਵਾਈ ਦੇਈ ਚੱਲੋ, ਪਰ ਹੁਣ ਤਾਂ ਜਵਾਬ ਨੂੰ ਜਵਾਬ ਹੀ ਹੈ ਜੀ।
ਹੂੰ
ਹੁਣ ਸਾਥੋਂ ਵੀ ਨਹੀਂ ਲੈ ਜਾਇਆ ਜਾਂਦਾ, ਕਿਉਂਕਿ ਇੰਨੀ ਆਮਦਨ ਹੈ ਨਹੀਂ ਗੀ ਜੀ ਘਰੇ, ਹੋਰ ਪ੍ਰੋਬਲਮ ਬਹੁਤ ਵਧੀਆ।
ਹੂੰ ਹੂੰ ਜਦੋਂ ਤੁਸੀਂ ਬੱਚੇ ਨੂੰ ਦਾਖਲ ਕਰਦੇ ਹੋ ਹਨਾ, ਤੇ ਦਾਖਲ ਕਰਨ ਦੇ ਸਮੇਂ ਕਿੰਨਾ ਕੁ ਖਰਚਾ ਕਿੰਨਾ ਕੁ ਆਉਂਦਾ ਜੀ?
ਹਾਂਜੀ, ਖਰਚਾ ਜੀ ਜਾਣ ਕੇ ਅਸੀਂ ਜਾ ਕੇ ਫਾਈਲ ਵੀ ਬਣਾਉਂਦੇ ਹਾਂ ਆਪਦੇ ਵੱਲੋਂ, ਟੈਸਟ ਹੁੰਦੇ ਤਾਂ ਚਾਰ ਹਜ਼ਾਰ ਦੇ ਟੈਸਟ ਹੀ ਹੋ ਜਾਂਦੀ ਇਹਦੇ।
ਹੂੰ
ਫਿਰ ਦੂਜੇ ਤੀਜੇ ਦਿਨ ਇਹਦਾ ਟੀਕਾ ਲੱਗਦਾ ਹੈ ਜਿਹੜਾ ਪੰਜ ਹਜ਼ਾਰ ਦਾ ਟੀਕਾ ਏ, ਤੇ ਚਾਰ ਪੰਜ ਦਿਨ ਤਾਂ ਸਾਨੂੰ ਵੀ ਦਸ ਪੰਦਰਾਂ ਹਜ਼ਾਰ ਰੁਪਏ ਸਾਡਾ ਲੱਗ ਜਾਂਦਾ।
ਹੂੰ ਹੂੰ
ਇਹ ਤੋਂ ਬਾਅਦ ਅਸੀਂ ਮੋਦੀ ਖਾਨੇ ਵਾਲਾ ਤੋਂ ਵੀ ਮਦਦ ਲੈਂਦੇ ਹਾਂ।
ਹੂੰ
ਚਲ ਕੁਛ ਉਹ ਦਵਾਈ ਬੂਟੀ ਸਾਨੂੰ ਦਵਾਉਂਦੇ ਆ, ਟੈਸਟ ਆ ਸਾਡੇ ਪੱਲੇ ਹੁੰਦੇ ਆ।
ਹੂੰ
ਟੈਸਟ ਸਾਰਿਆਂ ਨਾਲੋਂ ਮਹਿੰਗੇ, ਟੈਸਟ ਹੋਣਗੇ ਤਾਂ ਦਵਾਈ ਲੱਗੂਗੀ ਇਹਦੀ, ਟੈਸਟਾਂ ਤੋਂ ਬਿਨਾਂ ਦਵਾਈ ਨਹੀਂ ਲੱਗਦੀ।
ਹੂੰ ਹੂੰ। ਇੱਕ ਮਹੀਨੇ 'ਚ ਕਿੰਨੇ ਕੁ ਵਾਰੀ ਬਿਮਾਰ ਹੋ ਜਾਂਦਾ?
ਹੁਣ ਤਾਂ ਇਹ ਲਗਾਤਾਰ ਹੋਣ ਲੱਗ ਗਿਆ, ਪਹਿਲਾਂ ਦੋ ਤਿੰਨ ਮਹੀਨੇ ਨਿਕਲ ਜਾਂਦੇ ਸੀ, ਹੁਣ ਤਾਂ ਬਸ ਹਫ਼ਤਾ ਮਸਾਂ ਪੈਂਦਾ ਹੈ, ਹਫ਼ਤੇ ਬਾਅਦ ਇਹ ਤੋਂ ਬਾਅਦ ਫਿਰ ਫਿਰ ਉਵੇਂ ਹੋ ਜਾਂਦਾ।
ਹੂੰ ਹੂੰ ਹੂੰ
ਹੁਣ ਤਾਂ ਮਹੀਨਾ ਹੋ ਗਿਆ ਇਹਨੂੰ, ਦੋ ਡੂਢ ਮਹੀਨਾ, ਹੁਣ ਤਾਂ ਜਮੇ ਨਹੀਂ ਸਹੀ ਰਿਹਾ, ਹੁਣ ਜ਼ਿਆਦਾ ਹੀ ਜ਼ਿਆਦਾ ਹੁੰਦਾ ਹੈ।
ਹੂੰ ਸੋ ਤੁਸੀਂ ਦੇਖ ਸਕਦੇ ਹੋ ਇਹ ਬੱਚਾ ਏ ਜਿਹੜਾ ਅਹ, ਕੋਲ ਬੈਠਾ ਏ। ਦੇਖ ਸਕਦੇ ਹੋ ਤੁਸੀਂ ਇਹਦਾ ਜਿਵੇਂ ਮੂੰਹ ਕਿੰਨਾ ਸੁੱਜਿਆ ਹੋਇਆ। ਹਜੇ ਸਟਾਰਟਿੰਗ ਹੀ ਆਣਾ ਭੈਣ ਜੀ, ਸਟਾਰਟਿੰਗ ਹੀ, ਇਹਦੇ ਅੱਗੇ ਚੱਲ ਕੇ ਇਹਨਾਂ ਦਾ ਕਹਿਣਾ ਕਿ ਇਹ ਬੱਚਾ ਹੋਰ ਸੁੱਜ ਫੁੱਲ ਜਾਣਾ ਹੈ।
ਹਾਂਜੀ।
ਤੇ ਇੱਕ ਛੋਟਾ ਜਿਹਾ ਬੱਚਾ, ਤੇਰਾਂ ਸਾਲ ਦਾ ਬੱਚਾ, ਤੁਸੀਂ ਬੜੀ ਹੈਰਾਨੀ ਹੁੰਦੀ ਆ ਇਹ ਸੋਚ ਕੇ ਕਿ ਕਿੰਨੀ ਇਹ ਬੱਚਾ ਬਿਮਾਰੀ ਦੇ ਨਾਲ, ਕਿਸ ਭਿਆਨਕ ਬਿਮਾਰੀ ਦੇ ਨਾਲ ਜੂਝ ਰਿਹਾ ਹੈ। ਸੋ ਸਾਡੇ ਸਮਾਜ ਦੇ ਵਿੱਚ ਸਾਡਾ ਖਾਣ ਪੀਣ, ਸਾਡਾ ਐਨਵਾਇਰਮੈਂਟ ਇੱਦਾਂ ਦਾ ਬਣ ਚੁੱਕਿਆ ਹੈ ਕਿ ਜਿਹਦੇ ਕਾਰਨ ਸਾਨੂੰ ਭਿਆਨਕ ਬਿਮਾਰੀਆਂ ਦੇ ਨਾਲ ਅਸੀਂ ਜੂਝ ਰਹੇ ਹਾਂ। ਫੈਕਟਰੀਆਂ ਦੇ ਵਿੱਚੋਂ ਨਿਕਲਣ ਵਾਲੀਆਂ ਜ਼ਹਿਰੀਲੀਆਂ ਗੈਸਾਂ, ਹਰੇਕ ਖਾਣੇ ਦੇ ਵਿੱਚ ਅਸੀਂ ਕੈਮੀਕਲ ਆ ਜਿਹੜਾ ਉਹ ਵਰਤ ਰਹੇ ਹੈਗੇ। ਜਿਹੜੀਆਂ ਕੰਪਨੀਆਂ ਕਹਿ ਸਕਦੇ ਹਾਂ ਜਾਂ ਵੱਡੀਆਂ ਫਰਮਾਂ ਕਹਿ ਸਕਦੇ ਹਾਂ, ਵਾਧੂ ਮੁਨਾਫੇ ਦੀ ਹੋੜ ਦੇ ਵਿੱਚ ਸਾਨੂੰ ਖਾਣ ਦੇ ਨਾਂ ਤੇ ਜ਼ਹਿਰ ਖਿਲਾਈ ਜਾ ਰਹੀ ਹੈ ਤੇ ਅਸੀਂ ਚਾਈਂ ਚਾਈਂ ਖਾ ਰਹੇ ਹਾਂ। ਸੋ ਉਹਦੇ ਕਾਰਨ ਜਿਹੜੀਆਂ ਬਿਮਾਰੀਆਂ ਜਿਹੜੀਆਂ ਉਹ ਸਾਡੇ ਅੰਦਰ ਘਰ ਕਰ ਰਹੀਆਂ। ਜੇ ਫਸਲਾਂ ਦੀ ਗੱਲ ਕਰੀਏ ਤਾਂ ਫਸਲਾਂ ਦੇ ਜ਼ਰੀਏ ਅਸੀਂ ਭਿਆਨਕ ਬਿਮਾਰੀਆਂ, ਰੇਹਾਂ ਸਪਰੇਹਾਂ ਦੇ ਜ਼ਰੀਏ ਅਸੀਂ ਇਹ ਜਿਹੜਾ ਭਿਆਨਕ ਬਿਮਾਰੀਆਂ ਨੂੰ ਆਪਣੇ ਅੰਦਰ ਗ੍ਰਹਿਣ ਕਰ ਰਹੇ ਹਾਂਗੇ ਖਾਣ ਦੇ ਜ਼ਰੀਏ। ਸੋ ਗੱਲਬਾਤ ਕਰਾਂਗੇ ਇਸ ਬੱਚੇ ਦੇ ਨਾਲ। ਬੱਚੇ, ਅਹ, ਕੀ ਕੀ- ਨਾਮ ਕੀ ਹੈ ਬੱਚੇ ਤੁਹਾਡਾ? ਹਾਂਜੀ,
ਜਰਵਾਜ ਜਰਵਾਜ ਜਵਰਾ ਜਵਰਾਜ ਬੋਲਦੇ ਪੁੱਤ।
ਅੱਛਾ ਬੱਚੇ, ਥੋੜਾ ਜਿਹਾ ਉੱਚੀ ਬੋਲੋ ਬੱਚੇ।
ਓਕੇ ਬੱਚੇ, ਤੇ ਬੱਚੇ ਜਦੋਂ ਤੁਹਾਨੂੰ ਪ੍ਰੋਬਲਮ ਹੁੰਦੀ ਹੈ ਨਾ, ਬਿਮਾਰ ਹੋ ਜਾਂਦੇ ਹੋ, ਫਿਰ ਬੱਚੇ ਕਿਵੇਂ ਲੱਗਦਾ, ਕਿੰਨਾ ਕੁ ਦਰਦ ਹੁੰਦਾ? ਥੋੜ੍ਹਾ ਜਿਹਾ ਹੁੰਦਾ। ਚਲੋ ਬੱਚਾ ਏ, ਬੱਚੇ ਨੂੰ ਨਹੀਂ ਪਤਾ ਨਾ, ਬੱਚਾ ਬੱਚਾ ਹੀ ਹੁੰਦਾ। ਸੋ ਬੱਚੇ ਦਾ ਕਹਿਣਾ ਕਿ ਥੋੜ੍ਹਾ ਜਿਹਾ ਹੁੰਦਾ, ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ Blood Sugar ਹੈਗਾ, ਹੋਰ ਬਿਮਾਰੀਆਂ, ਗੁਰਦਿਆਂ ਦੀ ਪ੍ਰੋਬਲਮ ਆ ਗਈ ਆ, ਸਾਹ ਦੀ ਬਿਮਾਰੀ ਆ। ਸੋ ਆਪਾਂ ਨੂੰ ਇਹ ਸੋਚ ਕੇ, ਸੁਣ ਕੇ ਹੀ ਆਪਾਂ ਨੂੰ ਇੱਕ ਝਟਕਾ ਜਿਹਾ ਲੱਗਦਾ। ਸੋ ਬੱਚੇ ਨੂੰ ਇਹ ਬੱਚਾ ਕਿਵੇਂ ਸਹਿਣ ਕਰਦਾ ਹੋਣਾ ਇਸ ਬਿਮਾਰੀ ਨੂੰ। ਸੋ ਗੱਲਬਾਤ ਕਰਾਂਗੇ ਬੱਚੇ ਦੇ। ਫਾ- ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅਹ ਬਾਈ ਜੀ, ਕੰਮ ਕੀ ਕਰਦੇ ਹੋ ਜੀ ਤੁਸੀਂ?
ਲੇਬਰ ਦਾ ਹੀ ਬਈ।
ਲੇਬਰ ਦਾ। ਲੇਬਰ 'ਚ ਕਈ ਕੰਮ ਆ ਜਾਂਦੇ, ਕੀ ਕੰਮ ਕਰਦੇ ਹੋ?
ਲੇਬਰ ਆਪਣਾ ਹੀ ਦਿਹਾੜੀ ਜੱਟ ਹੈ।
ਅੱਛਾ, ਤੇ ਅਹ, ਬਾਈ ਜੀ ਜਦੋਂ ਬੱਚਾ ਬਿਮਾਰ ਹੁੰਦਾ ਨਾ, ਕੀ ਕੀ ਸਮੱਸਿਆਵਾਂ ਕੀ ਕੀ ਆਉਂਦੀਆਂ ਨੇ?
ਬੱਚਾ ਬਿਮਾਰ ਇਹੀ ਹੈ ਜੀ, ਗੁਰਦੇ ਖਰਾਬ ਹੈ ਇਹਦੇ।
ਹੂੰ
ਆਪਾਂ ਨੂੰ ਤੈਨੂੰ ਪਤਾ ਦਿਹਾੜੀ ਤਿੰਨ ਚਾਰ ਸੌ ਰੁਪਏ ਦਿਹਾੜੀ ਬਣਦੀ ਹੈ, ਉਹ ਵੀ ਇਹ 'ਤੇ ਲੱਗ ਜਾਂਦੇ ਆ।
ਹੂੰ ਹੂੰ
ਤੈਨੂੰ ਪਤਾ ਘਰੇ ਆ ਵੀ ਖਰਚੇ ਹੈਗੇ ਆ, ਕੀ ਕੀ ਬੰਦਾ ਖਰਚਾ ਕਰੂਗਾ।
ਹੂੰ ਅੱਛਾ ਬਾਈ ਜੀ, ਜਿਵੇਂ ਭੈਣ ਜੀ ਨੇ ਦੱਸਿਆ ਕਿ ਕਾਫੀ ਖਰਚਾ ਆ ਜਾਂਦਾ, ਪੰਜ ਹਜ਼ਾਰ ਦਾ ਇਹਦਾ ਇੰਜੈਕਸ਼ਨ ਆ, ਫਾਈਲ ਖਰਚਾ ਹੋ ਜਾਂਦਾ, ਹੋਰ ਇੱਧਰ ਉੱਧਰ ਦੀਆਂ ਦਵਾਈਆਂ ਦਾ ਖਰਚਾ ਜਿਹੜਾ ਉਹ ਹੋ ਜਾਂਦਾ, ਤੇ ਦਿਹਾੜੀ ਜਿਵੇਂ ਮਜ਼ਦੂਰ ਦੀ ਦਿਹਾੜੀ ਤਿੰਨ ਚਾਰ ਸੌ ਰੁਪਈਆ ਮਸਾਂ ਹੈਗੀ ਅੱਜ ਕੱਲ੍ਹ, ਪਰ ਇੰਨੀ ਕੁ ਦਿਹਾੜੀ ਦੇ ਨਾਲ, ਇੰਨੀ ਕੁ ਪੂੰਜੀ ਦੇ ਨਾਲ ਬੱਚੇ ਦਾ ਅ, ਇਲਾਜ ਕਰਵਾਉਣਾ ਤੇ ਨਾਲੋਂ ਨਾਲ ਘਰ ਦਾ ਵੀ ਖਰਚਾ ਚਲਾਉਣਾ ਬੜਾ ਮੁਸ਼ਕਲ ਆ। ਕਿ ਕੀ ਬਈ ਕੋਈ ਕ- ਕਿਸੇ ਪਾਸੋਂ ਫਿਰ ਕਰਜ਼ਾ ਵੀ ਲੈਣਾ ਪੈਂਦਾ ਕਿ ਜਾਂ?
ਨਹੀਂ ਨਹੀਂ ਬਈ, ਕਰਜ਼ਾ ਨਹੀਂ ਲੈਂਦੇ,
ਅੱਛਾ।
ਸਾਡੇ ਫੋਟੋ ਦੇਖਣੀ
ਮਦਦ ਮਿਲ ਜਾਂਦੀ ਆਪਾਂ ਨੂੰ, ਕਿਸੇ ਪਾਸੋਂ ਮਦਦ ਮਿਲ ਜਾਂਦੀ ਤਾਂ ਕੋਈ।
ਹੂੰ ਮਤਲਬ ਸਮਾਜਿਕ ਸੰਸਥਾਵਾਂ ਜਾਂ ਇੱਧਰੋਂ ਉੱਧਰੋਂ ਜਿਹੜੇ ਦਾਨੀ ਸੱਜਣ ਆ, ਉਹਨਾਂ ਦੇ ਆਸਰੇ ਜਿਹੜਾ ਇਹਦਾ ਇਲਾਜ ਆ ਜਿਹੜਾ ਉਹ ਚੱਲ ਰਿਹਾ, ਤੇ ਕੁਛ ਤੁਹਾਡੀ ਮਿਹਨਤ ਦੀ ਪੂੰਜੀ ਆ ਜਿਹੜੀ ਨਿੱਕ ਵੀ ਹੈਗੀ ਹੈ ਨਾ, ਉਹਦੇ ਰਾਹੀਂ ਜਿਹੜਾ ਇਹਦਾ ਇਲਾਜ ਹੋਇਆ।
ਵੇਖ ਲੈਂਦੇ ਹਿਸਾਬ ਨਾਲ।
ਅੱਛਾ ਬਾਈ ਜੀ, ਅ, ਕੀ ਮੰਗ ਕੀ ਕਰਦੇ ਹੋ?
ਮੰਗ ਕੀ ਆਪਣੇ ਸੇਵਾ ਹੀ ਕੋਈ ਦੇ ਦੂਗਾ ਤਾਂ ਕੋਈ ਇਲਾਜ ਕਰਾ ਲਈਏ ਬੱਚੇ ਦਾ।
ਹੂੰ ਹੂੰ ਹੂੰ
ਆਪਣੀ ਮੰਗ ਇਹੀ
ਜੀ
ਵੀ ਗੁਰਦੇ ਕਰਕੇ ਖਰਾਬ ਕਰਕੇ ਵੀ ਹੋਏ ਹੋਏ ਪਏ ਬੱਚੇ ਦੇ, ਵੀ ਆਪਾਂ ਇਲਾਜ ਕਰਾ ਲਈਏ।
ਹੂੰ ਹੂੰ ਜੀ
ਗੁਰਦੇ ਤਾਂ ਪੈਣੇ ਨਹੀਂ ਬਈ ਇਹਦੇ, ਨਿੱਕਾ ਬੱਚਾ ਵਾ।
ਹਾਂ ਹੂੰ
ਆਪਣੇ ਤੁਸੀਂ ਵੇਖ ਲਓ ਕੋਈ ਬਣ
ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਬੱਚੇ ਦੇ ਇਲਾਜ ਵਾਸਤੇ ਜਿੰਨੀ ਵੀ ਮਦਦ ਹੋਵੇ, ਸਹਾਇਤਾ ਹੋਵੇ, ਜ਼ਰੂਰ ਕਰਿਓ, ਕਿਉਂਕਿ ਸਾਨੂੰ ਕੋਈ ਹੋਰ ਨਹੀਂ ਗੇ ਕਿ ਲਾਲਚ, ਸਾਨੂੰ ਬੱਚੇ ਦੇ ਇਲਾਜ ਵਾਸਤੇ ਮਦਦ ਚਾਹੀਦੀ ਹੈ। ਤੁਹਾਡੇ ਮੂਹਰੇ ਇਹੀ ਬੇਨਤੀ ਹੈ ਵੀ ਜਿੰਨੀ ਵੀ ਸਹਾਇਤਾ ਹੋਵੇ, ਮੇਰੇ ਬੱਚੇ ਦੇ ਇਲਾਜ ਵਾਸਤੇ ਜ਼ਰੂਰ ਮਦਦ ਕਰੋ, ਬਸ ਇੰਨੀ ਬੇਨਤੀ।
ਸੋ ਸਾਡੇ ਨਾਲ ਮੌਜੂਦ ਨੇ ਬੱਚੇ ਦੀ ਦਾਦੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਮਾਤਾ ਜੀ।
ਕੀ ਆਂਦੇ
ਸਤਿ ਸ਼੍ਰੀ ਅਕਾਲ ਜੀ। ਸਾਰੇ ਨੂੰ ਹੱਥ ਬੰਨ੍ਹ ਕੇ ਵੀ ਸਾਡੀ ਬੇਨਤੀ ਆ, ਅਸੀਂ ਇਲਾਜ ਕਰਾ ਕਰਾ ਵੀ ਹੰਭ ਕੇ, ਸਾਡੇ ਕੋਈ ਹੁਣ ਸਹਾਇਤਾ ਹੈ ਨਹੀਂ ਗੀ ਕੋਈ ਵੀ।
ਉਹ ਮੁੜੀ ਦੀ ਵੀਡੀਓ।
ਇੰਨੀ ਸਹਾਇਤਾ ਦੇ ਦਿਓ ਸਾਨੂੰ ਵੀ ਬਸ ਬੱਚੇ ਦਾ ਇਲਾਜ ਹੋਣਾ ਚਾਹੀਦਾ, ਪੂਰਾ ਪੂਰਾ ਪਾਏ ਸਾਥੋਂ ਬਰਦਾਸ਼ਤ ਨਹੀਂ ਹੋਣੀ ਜੀ। ਸਾਡਾ ਬੇਟਾ ਬੜਾ ਢਿੱਲਾ ਰਹਿੰਦਾ। ਜੇ ਤੁਸੀਂ ਕੋਈ ਮਦਦ ਕਰ ਦੋਗੇ ਚੱਲ ਸਾਡੇ ਨਾਲ, ਅਸੀਂ ਹਿੱਕ ਨਾਲ ਲਾ ਲਾ ਕੇ ਪਾਲੇ ਆਪਦੇ ਬੱਚੇ। ਸਾਡੇ ਕੋਲ ਹੁਣ ਇਲਾਜ ਕਰਾਉਣ ਨੂੰ ਪੈਸਾ ਹੈ ਨਹੀਂ, ਕੰਮ ਤਾਂ ਹੈ ਨਹੀਂ ਜੀ।
ਜੇ ਸਾਨੂੰ ਸਹਾਇਤਾ ਇੰਨੀ ਮਿਲ ਜੇ ਵੀ ਇੰਨੀ ਬਹੁਤ ਆ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੇ ਸਾਨੂੰ ਇੰਨੀ ਕੁ ਸਹਾਇਤਾ ਦੇ ਦਿਓ, ਚੱਲ ਵੀ ਤੁਹਾਡਾ ਧੰਨਵਾਦ ਹੈ ਜੀ।
ਸੋ ਅ, ਮਾਤਾ ਜੀ ਕਿਸ ਤਰੀਕੇ ਦੇ ਨਾਲ ਇਮੋਸ਼ਨਲ ਹੋ ਗਏ ਹੈਗੇ। ਸੋ ਇਮੋਸ਼ਨਲ ਹੋਣਾ ਬਣਦਾ ਹੈ ਕਿਉਂਕਿ ਬੱਚੇ ਬੜੇ ਚਾਵਾਂ ਨਾਲ, ਲਾਡਾਂ ਨਾਲ ਪਾਲੇ ਹੁੰਦੇ ਆ। ਸੋ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵੀ ਬੇਨਤੀ ਆ ਕਿ ਇਸ ਬੱਚੇ ਨੂੰ ਬਚਾ ਸਕੀਏ, ਇਹ ਉਸੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਹਾਸੇ ਨਾਲ, ਖੁਸ਼ੀ ਨਾਲ ਜਿਉ ਸਕੇ। ਸੋ ਇਹਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ, ਸਾਥ ਦੀ ਬਹੁਤ ਲੋੜ ਆ। ਹੇਠਾਂ ਅਸੀਂ account number, I F S C code ਦਿੱਤਾ ਹੋਇਆ। ਸੋ ਦਾਨੀ ਸੱਜਣ ਇਸ ਬੱਚੇ ਦੇ ਇਲਾਜ ਦੇ ਲਈ ਵੱਧ ਤੋਂ ਵੱਧ ਸਹਾਇਤਾ, ਜਿੰਨੀ ਵੀ ਸਹਾਇਤਾ ਕਰ ਸਕਦੇ ਹੋਣ, ਜ਼ਰੂਰ ਕਰੋ। ਸੋ ਬਹੁਤ ਬਹੁਤ ਧੰਨਵਾਦ।